ਸਿੰਦਰ ਸਿੰਘ ਢਿੱਲੋਂ ਸੂਬਾ ਪ੍ਰਧਾਨ ਪੰਜਾਬ ਦੁੱਧ ਦੀ ਡੇਰੀ ਯੂਨੀਅਨ ਏਕਤਾ ਜਿਵੇਂ ਕਿ ਆਪਾਂ ਜਾਣਦੇ ਹਾਂ ਦੁੱਧ ਹਰ ਇੱਕ ਵਿਅਕਤੀ ਦੀ ਮੁੱਖ ਲੋੜ ਹੈ ਭਵੇਂ ਨਿਆਣਾ ਭਵੇਂ ਸਿਆਣਾਗਾ ਸੋ ਸੂਬੇ ਦਾ ਆਗੂ ਹੋਣ ਦੇ ਨਾਂ ਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਇਹ ਇਸ ਕਰਕੇ ਰੱਖੀ ਗਈ ਜੋ ਕਿ ਮਾਨਯੋਗ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਜੁੱਧ ਨਸ਼ਾ ਵਿਰੁੱਧ ਦੇ ਤਹਿਤ ਜਿਹੜਾ ਮਹਿੰਮ ਚਲਾਈ ਹੋਈ ਹੈ ਉਸ ਦੇ ਮੁਤਾਬਕ ਸੰਗਰੂਰ ਜ਼ਿਲ੍ਹੇ ਦੇ ਪਿੰਡ ਸਾਜਲੀ ਜੋ ਚੌਂਕੀ ਆ ਉਥੋਂ ਦੇ ਇੰਚਾਰਜ ਓੰਕਾਰ ਸਿੰਘ ਵੱਲੋਂ ਅਗਸਤ ਦੌਰਾਨ ਜਦੋਂ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਤਾਂ ਉਹਨਾਂ ਨੇ ਜਿਹੜਾ ਹੈਗਾਗਾ ਤਰੰਜੀ ਖੇੜਾ ਪਿੰਡ ਆ ਉਥੇ ਇੱਕ ਉਥੇ ਰੇਡ ਕੀਤੀ ਕਿਸੇ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਸੀ ਕਿ ਜਿਹੜਾ ਹੈਗਾ ਦੁੱਧ ਦੀ ਕਾਲ ਵਿਚਾਰੀ ਹੈ ਜਿਹੜੀ ਉਥੇ ਹੁੰਦੀ ਆ ਤਾਂ ਜਦੋਂ ਉਹਨਾਂ ਨੇ ਰੇਡ ਕੀਤੀ ਜੀ ਉਥੇ ਉਹ ਬੰਦਾ ਹੈਗਾ ਜਿਹੜਾ ਬੇਰਕਾ ਪਲਾਂਟ ਦਾ ਆਪਾਂ ਗਏ ਲਈ ਉਹਨਾਂ ਕੋਲੇ ਉਹ ਸੈਕਟਰੀ ਹੈ ਸੈਕਟਰੀ ਦਾ ਅਹੁਦਾ ਹੈ ਤਾਂ ਘਰੇ ਕੋਈ ਉਹਨਾਂ ਕੋਲੇ ਦੋ ਕੁਆਂਟਲ ਦੋ ਤੇ ਸੀਗਾ ਜਿਸ ਦੇ ਵਿੱਚ ਰਿਫੈਂਟ ਮਿਕਸ ਕੀਤਾ ਹੋਇਆ ਸੀ ਕਿਉਂਕਿ ਇੱਕ ਤਾਂ ਹੁੰਦਾਗਾ ਵੀ ਆਪਾਂ ਕੱਚੇ ਪੈਣੀ ਕੋਈ ਖਬਰ ਕਰਨ ਲਈ ਮੈਂ ਉੱਥੋਂ ਦੇ ਜੋ ਸਹਾਇਕ ਫੂਡ ਕਮਿਸ਼ਨਰ ਹੈ ਦਿਤੀ ਗੁਪਤਾ ਔਰ ਫੂਡ ਸੇਫਟੀ ਆਫੀਸਰ ਹੈ ਚਰਨਜੀਤ ਸਿੰਘ ਉਹਨਾਂ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ ਵੀ ਜਿਹੜਾ ਹੈਗਾਗਾ ਇਹੀ ਕਿਹਾ ਕਿ ਪੋਰਸ ਪਾਰਟੀ ਦੇ ਸਹਿਯੋਗ ਨਾਲ ਜਿਹੜਾ ਹੈਗਾ ਅਸੀਂ ਸੈਂਪਲਿੰਗ ਵਗੈਰਾ ਕੀਤੀ ਔਰ ਰਿਫਾਇੰਡ ਮਿਕਸ ਕੀਤਾ ਹੋਇਆ ਸੀ ਇਹ ਬੰਦੇ ਕੋਲੇ ਕੋਈ 3000 ਲੀਟਰ ਦੁੱਧ ਦਾ ਉਹ ਕਾਰੋਬਾਰ ਕਰਦਾ ਸੀ ਬੇਰਕਾਰ ਸੈਕਟਰੀ ਹੈਗਾਗਾ ਉਹਦਾ ਕਰਕੇ ਕੋਈ ਉਹਨਾਂ ਦੀ ਉਹਦੀ ਸੈਟਿੰਗ ਲਾ ਲਓ ਕੋਈ ਪਲਾਂਟ ਦੇ ਵਿੱਚ ਜਾਂ ਕਿਵੇਂ ਵੀ ਹੈ ਉਹਨਾਂ ਦੋਨਾਂ ਜੀਆਂ ਤੇ ਤਾਂ ਜਿਹੜਾ ਹੈਗਾਗਾ ਪਰਚਾ ਦਿੱਤਾ ਗਿਆ ਉਹਨਾਂ ਨੂੰ ਅਰੈਸਟ ਕਰਿਆ ਪੁਲਿਸ ਨੇ ਅੱਜ ਦੀ ਜਿਹੜੀ ਪੈਰਸ ਕਾਨਫਰੰਸ ਦਾ ਮਤਵ ਵਾਲੇ ਇਹ ਆ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਆਪਣੇ ਮੁੱਖ ਮੰਤਰੀ ਸਾਹਿਬ ਪੰਜਾਬ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਇਹ ਵੀ ਇਕੱਲੀ ਕਾਰਵਾਈ ਉਹਨਾਂ ਤੇ ਨਹੀਂ ਕਿਉਂਕਿ ਬੇਰਕਾ ਇੱਕ ਬ੍ਰਾਂਡ ਆ ਤੇ ਲੋਕ ਆ ਜਿਹੜੇ ਉਹ ਬੇਰਕਾ ਦੇ ਉੱਪਰ ਭਰੋਸਾ ਕਰਦੇ ਆ ਆਪਣਾ ਸਰਕਾਰੀ ਅਦਾਰਾ ਦਾ ਸੋ ਜੇਕਰ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਆ ਜਾਂ ਇਸ ਤਰ੍ਹਾਂ ਦੀ ਕਾਲਬਜਾਰੀ ਬੇਰਕਾ ਦੇ ਵਿੱਚ ਵੀ ਹੋਊਗੀ ਤਾਂ ਫਿਰ ਆਪਾਂ ਸਮਝ ਸਕਦੇ ਆ ਵੀ ਜਿਹੜੀ ਪਬਲਿਕ ਆ ਉਹ ਭਰੋਸਾ ਕਿਸ ਤੇ ਕਰੇ ਤਾਂ ਇਹ ਕਿਤੇ ਨਾ ਕਿਤੇ ਜਿਹੜਾ ਹੈਗਾਗਾ ਡੰਗਾਈ ਨਾਲ ਜਿਹੜੀ ਜਾਂਚ ਇਸ ਵਿਸ਼ੇ ਦੀ ਜਿਹੜੀ ਉਹ ਹੋਣੀ ਚਾਹੀਦੀ ਆ ਵੀ ਜੋ ਇਹ ਬੰਦਾ ਕਾਲਬਜਾਰੀ ਕਰਦਾ ਸੀ ਰਫੈਂਟ ਵੀ ਇਹਦੇ ਕੋਲ ਫੜਿਆ ਗਿਆ ਦੁੱਧ ਦੇ ਵਿੱਚ ਵੀ ਇਹਨੇ ਮਿਕਸ ਕੀਤਾ ਰਫੈਂਟ ਉਹ ਮੈਕਮੇ ਦੇ ਦੱਸਣ ਮੁਤਾਬਕ ਤਾਂ ਉਹ ਕਿਹੜੇ ਲੋਕ ਹੈ ਜਿਨ੍ਹਾਂ ਦਾ ਇਹਦੇ ਸਿਰ ਤੇ ਹੱਥ ਸੀ ਕਿਉਂਕਿ ਬਹੁਤ ਆਪਾਂ ਕਹਿ ਲਈਏ ਸਾਖਤਾ ਜਿਹੜੀ ਟੈਸਟਿੰਗ ਹੈ ਉਹ ਬੇਰਕਾਰ ਦੇ ਵਿੱਚ ਹੁੰਦੀ ਹੈ ਤਾਂ ਬਿਨਾਂ ਰਲੀ ਮਿਲੀ ਭੁਗਤ ਤੋਂ ਆਪਾਂ ਕਹਿ ਸਕਦੇ ਹਾਂ ਜਿਹੜੀ ਇਹ ਕਾਲਬਜਾਰੀ ਹੈ ਉਹ ਨਹੀਂ ਹੋ ਸਕਦੀਗੀ ਸੋ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਨੇ ਆ ਜੋ ਪੰਜਾਬ ਦੁੱਧ ਦੀ ਡੇਰੀ ਯੂਨੀਅਨ ਨੇ ਏਕਤਾ ਹੈ ਸਾਡਾ ਕੋਈ ਵੀ ਆਗੂ ਜਾਂ ਮੈਂਬਰ ਹੈ ਇਸ ਤਰ੍ਹਾਂ ਦੀ ਜੋ ਕੋਈ ਕਾਰਵਾਈ ਕਰਦਾ ਨਾ ਉਹਦੀ ਹਮਾਇਤ ਅਸੀਂ ਕਦੇ ਕੀਤੀ ਹੈ ਨਾ ਹੀ ਅਸੀਂ ਕਰਾਂਗੇ ਇਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਹੈਗਾ ਜੋ ਆਪਣੇ ਦੁੱਧ ਵਪਾਰਕ ਹੈਗੇ ਆ ਉਹਨਾਂ ਨੂੰ ਵੀ ਨੁਕਸਾਨ ਹੁੰਦਾ ਜਿਹੜਾ ਲੋਕ ਹੈ ਦੁੱਧ ਪੀਣ ਤੋਂ ਡਰਦੇ ਆ ਦੁੱਧ ਜਾਂ ਦੁੱਧ ਤੋਂ ਬਣੇ ਹੋਏ ਪ੍ਰੋਡਕਟ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈਗਾ ਲੋਕ ਇਹ ਸੋਚਦੇ ਆ ਕਿ ਆਪਾਂ ਭਰੋਸਾ ਕਿਸ ਤੇ ਕਰੀਏ ਜਿਵੇਂ ਮੰੰਕੀ ਕਰਦੇ ਹੋ ਪ੍ਰਧਾਨ ਜੀ ਮਾਂਗ ਕਸੀ ਇਹੀ ਕਰਦੇ ਆ ਜੀ ਜੋ ਬੰਦਾ ਇਹ ਫੜਿਆ ਗਿਆ ਹੈਗਾ ਤਰੰਜੀ ਖੇੜਾ ਦਾ ਉਹਦੇ ਤੇ ਵੀ ਸਖਤ ਰੋ ਸਖਤ ਕਾਰਵਾਈ ਹੋਣੀ ਚਾਹੀਦੀ ਆ ਔਰ ਮਾਨ ਸਰਕਾਰ ਤੋਂ ਜੋ ਮਾਨਯੋਗ ਐਸਐਸਪੀ ਸਾਹਿਬ ਹੈ ਸੰਗਰੂਰ ਦੇ ਔਰ ਪੂਰੇ ਪੁਲਿਸ ਪ੍ਰਸ਼ਾਸਨ ਤੋਂ ਜੋ ਊਂਕਾਰ ਸਿੰਘ ਹੈ ਉਥੇ ਛਾਜ ਲਈ ਚੌਂਕੀ ਪੈਂਦੀ ਹੈ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਆ ਵੀ ਇਹਦੀ ਢੰਗਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਵੀ ਹੋਰ ਇਹਦੇ ਵਿੱਚ ਜਿਹੜੇ ਲੋਕ ਜੁੜੇ ਹੋਏ ਆ ਜਿਨ੍ਹਾਂ ਦੀ ਸ਼ਾਇਤ ਇਹ ਬੰਦਾ ਮੰਨ ਲੋ ਮਿਕਸ ਕਰਕੇ ਰਿਫਾਇੰਡ ਆ ਬੇਰਕਾ ਪਲਾਂਟ ਦੇ ਵਿੱਚ ਭੇਜਦਾ ਸੀ ਉਹਨਾਂ ਸਾਰਿਆਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਸੈਕਟਰੀ ਤਾਂ ਜਿਵੇਂ ਪੰਜ ਚਾਰ ਪਿੰਡਾਂ ਦਾ ਦੁੱਧ ਕਲੈਕਸ਼ਨ ਹੁੰਦਾ ਤੇ ਇਹ ਸੈਕਟਰੀ ਦਾ ਉਹ ਤਾਂ ਦਿੰਦੇ ਆ ਬੇਰਕਾ ਪਲਾਂਟ 'ਚੋਂ ਤਾਂ ਹੋਰ ਵੀ ਬਥੇਰੇ ਸੈਕਟਰੀ ਹੋਣਗੇ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ ਪਰ ਸਰਕਾਰ ਨੂੰ ਇਹ ਸਰਕਾਰੀ ਉਦਾਰਾ ਜੇਕਰ ਬਚਾਉਣਾ ਤਾਂ ਸਾਡੇ ਕਹਿੰਦਾ ਮਤਵਲ ਇਹ ਆ ਵੀਰੇ ਤੇ ਗੌਰ ਕਰਨੀ ਚਾਹੀਦੀ ਆ ਫੇਰ ਹੀ ਸਾਡੇ ਦੁੱਧ ਉਤਪਾਦਕ ਹੈ ਜੋ ਉਹਨਾਂ ਨੂੰ ਚੰਗਾ ਮੁਨਾਫਾ ਮਿਲ ਸਕਦਾ ਹੈ ਜੇਕਰ ਇਸ ਤਰ੍ਹਾਂ ਦੀ ਕਾਰਵਿਚਾਰੀ ਹੋਊਗੀ ਤਾਂ ਕਿਤੇ ਨਾ ਕਿਤੇ ਜਿਹੜਾ ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ ਹੈ ਤੇ ਜਿਹੜਾ ਇਹ ਅਧਾਰਾ ਵੀ ਇੱਕ ਨਾ ਇੱਕ ਦਿਨ ਖਤਮ ਹੋਊਗਾ ਜੀ ਇੱਕ ਕਾਫੀ ਸ਼ਹਿਰਾਂ ਦੇ ਵਿੱਚ ਪਿੰਡਾਂ ਵਿੱਚ ਬਗੈਰ ਲਾਇਸੈਂਸ ਲਿੱਤੇ ਜਿਵੇਂ ਹੁੰਦਾ ਡੈਰੀਆਂ ਖੋਲ ਰੱਖੀਆਂ ਗਈਆਂ ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਮੰਗਦੇ ਨਹੀਂ ਕਾਰਵਾਈ ਦੇਖੋ ਜੀ ਚਲੋ ਤੁਸੀਂ ਵਧੀਆ ਸਵਾਲ ਕੀਤਾ ਹੈ ਇਸ ਤਰ੍ਹਾਂ ਹੈ ਕਿ ਜਿਵੇਂ ਆਪਣੇ ਇੱਥੇ ਵੀ ਸਹਾਇਕ ਫੂਡ ਕਮਿਸ਼ਨਰ ਹੈ ਉਹ ਜਾਂ ਮੈਕਮਾਗਾ ਜੋ ਆਪਾਂ ਇੱਥੇ ਜਥੇਵੰਦੀ ਵੱਲੋਂ ਕੈਂਪ ਵੀ ਲਵਾਇਆ ਸੀਗਾ ਪਿੱਛੇ ਜੇ ਤੁਸੀਂ ਵੀ ਆਏ ਸੀਗੇ ਉਦੋਂ ਵੀ ਰਜਿਸਟ੍ਰੇਸ਼ਨ ਵਗੈਰਾ ਕਰਾਈ ਆ ਦੇਖੋ ਜੋ ਬੰਦਾ ਜਥੇਵੰਦੀ ਨਾਲ ਜੁੜਿਆ ਹੋਇਆ ਜਾਂ ਸਾਡੇ ਟੱਚ ਚ ਆਉਂਦਾ ਹੈਗਾ ਅਸੀਂ ਵੀ ਗਾਈਡ ਕਰਦੇ ਆ ਮੈਕਮਾ ਵੀ ਕੈਂਪ ਲਾਉਂਦਾ ਔਰ ਮੈਂ ਮੈਕਮੇ ਨੂੰ ਬੇਨਤੀ ਵੀ ਕਰਦਾ ਆ ਵੀ ਦੇਖੋ ਸੈਂਪਲਿੰਗ ਭਰਨਾ ਜਿੱਥੇ ਮੈਕਮੇ ਦਾ ਕੰਮ ਆ ਉੱਥੇ ਲੋਕਾਂ ਨੂੰ ਜਾਗਰੂਕ ਕਰਨਾ ਔਰ ਕੈਂਪ ਵੀ ਲਾਉਣੇ ਚਾਹੀਦੇ ਆ ਕਿਤੇ ਨਾ ਕਿਤੇ ਜੋ ਪਗਲਕ ਆ ਉਹਨਾਂ ਨੂੰ ਵੀ ਚੰਗੇ ਮਾੜੇ ਦੀ ਜਿਹੜੀ ਪਛਾਣ ਆ ਉਹ ਹੋਣੀ ਚਾਹੀਦੀ ਆ ਕੈਂਪ ਲਾਏ ਜਾਣ ਉਹਨਾਂ ਨੂੰ ਵੀ ਦੱਸਿਆ ਜਿਹੜਾ ਹੈਗਾ ਇਹ ਰਜਿਸਟ੍ਰੇਸ਼ਨ ਹੈ ਉਹ ਵੀ ਵਿਭਾਗ ਦੇ ਜ਼ਿੰਮੇਵਾਰੀ ਵੰਦੀ ਹੈ ਵਿਭਾਗ ਆਪ ਦਾ ਸਖਤੀ ਨਾਲ ਰਜਿਸਟ੍ਰੇਸ਼ਨ ਕਰੇ ਤਾਂ ਜੋ ਕਿਸੇ ਦੀ ਸਿਹਤ ਨਾ ਖਿਲਵਾੜਾ ਜਿਹੜਾ ਉਹ ਨਾ ਹੋ ਸਕੇ ਸਰ ਕਲਕਾਸਟਿਕ ਛੋਟਿਆ ਤੇ ਰਿਫਾਈਡ ਨੂੰ ਮਿਕਸ ਕਰਕੇ ਦੁੱਧ ਬਣਾ ਰਹੇ ਸੀਗੇ ਤੇ ਮਤਲਬ ਕਿ ਇਹ ਤਾਂ ਤੁਹਾਡੀ ਨੂੰ ਹੀ ਹੋ ਤਾਂ ਜੁਨੀ ਵੱਲੋਂ ਕੋਈ ਰੈਗੂਲਰ ਤੁਸੀਂ ਆਪ ਹੀ ਚੈੱਕ ਕਰਵਾਓ ਤਾਂ ਕਿ ਤੁਹਾਡੀ ਜੋ ਜੁਨੀ ਨੇ ਉਹ ਵੀ ਬਿਲਕੁਲ ਪਾਕ ਸਾਫ ਰਹੇ ਤੇ ਉਹਨਾਂ ਤੇ ਕੋਈ ਇਲਜ਼ਾਮ ਨਾ ਲੱਗੇ ਨਹੀਂ ਤੁਹਾਡੇ ਕੰਮ ਤੇ ਵੀ ਫਰਕ ਦੇਖੋ ਜੀ ਇਸ ਤਰ੍ਹਾਂਗਾ ਮੈਂ ਸੂਬੇ ਦਾ ਆਗੂ ਹੋਣ ਦੇ ਨਾਂ ਤੇ ਪਹਿਲੀ ਗੱਲ ਤਾਂ ਮੈਂ ਇਹ ਵਿਸ਼ਵਾਸ ਦਿਵਾਉਣਾਗਾ ਵੀ ਜਿੰਨੇ ਵੀ ਸਾਡੇ ਦੁੱਧੀ ਭਰਾ ਡੋਰ ਟੂ ਡੋਰ ਸਰਵਿਸ ਦਿੰਦੇ ਆ ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ 97 ਦੀ ਸਾਡੀ ਜਥੇਬੰਦੀ ਬਣੀ ਹੋਈ ਹੈ ਦੁੱਧ ਆਸੀਂ ਮੰਨ ਲਓ ਡੋਰ ਟੂ ਡੋਰ ਸਰਵਿਸ ਦਿੰਦੇ ਆ ਸਾਡੇ ਦੁੱਧੀ ਭਰਾ ਕਿਸੇ ਦੇ ਵੀ ਕਦੇ ਕੋਈ ਸਿੰਥੈਟਿਕ ਨਹੀਂ ਆਇਆ ਹੋਣਾ ਪਰ ਸਾਡੇ ਕੋਲੇ ਪੂਰੇ ਸੋਰਸਸ ਨਾ ਹੋਣੇ ਕਰਕੇ ਵੀ ਕਿਉਂਕਿ ਅਸੀਂ ਤਾਂ ਜਿਹੜਾ ਆਪਦਾ ਤਾਜ਼ਾ ਦੁੱਧ ਖਰੀਦਦੇ ਆ ਘੰਟੇ ਦੋ ਘੰਟਿਆਂ ਦੇ ਵਿੱਚ ਕਲੈਕਸ਼ਨ ਕਰਕੇ ਉਹਨੂੰ ਘੰਟੇ ਦੋ ਘੰਟਿਆਂ ਦੇ ਵਿੱਚ ਇੱਥੇ ਜਿਹੜਾ ਵਰਤਾਇਆ ਜਾਂਦਾਗਾ ਉਹਦਾ ਕਰਕੇ ਫੈਂਟ ਗ੍ਰੈਵਿਟੀ ਜ਼ਰੂਰ ਘਟ ਵਧਦਾ ਆ ਇੰਦੀ ਜਦੋਂ ਸੈਂਪਲਿੰਗ ਹੁੰਦੀ ਆ ਸਬਸਟੈਂਡਰਡ ਸੈਂਪਲ ਆਉਂਦਾਗਾ ਉਹਦੇ 'ਚ ਜੋ ਬਣਦਾ ਮਾਪਜਾਗਾ ਉਹ ਵੀ ਸਾਨੂੰ ਭਰਨਾ ਪੈਂਦਾ ਪਰ ਕੋਈ ਰਿਫੰਡ ਜਾਂ ਕੋਈ ਇਸ ਤਰ੍ਹਾਂ ਦੀ ਅਲਟਰਨੇਸ਼ਨ ਦੁੱਧ ਚ ਅਜ ਤੱਕ ਕਿਸੇ ਵੀ ਦੋਧੀ ਦੇ ਆ ਜਿਹੜੀ ਉਹ ਨਹੀਂ ਆਈਗੀ ਔਰ ਨਾ ਹੀ ਕਰੇ ਜਥੇਬੰਦੀ ਨੇ ਹਮਾਇਤ ਕੀਤੀ ਹੈ ਇਸ ਤਰ੍ਹਾਂ ਦੇ ਅਨਸਰ ਦੀ ਨਾ ਹੀ ਅਸੀਂ ਕਰਾਂਗੇ ਤਾਂ ਸੋ ਇਹੀ ਕਹਿਣਾਗਾ ਉਹਦਾ ਸਾਫ਼ ਸੁਥਰਾ ਮੈਂ ਤਾਂ ਦੋਧੀਆਂ ਨੂੰ ਵੀ ਬੇਨਤੀ ਕਰਦਾ ਆਂ ਆਪਦਾ ਕੰਮ ਕਰੋ ਔਰ ਜਿਹੜਾ ਹੈਗਾ ਆਪਣਾ ਜਿਹੜਾ ਅਕਸ ਹੈ ਇਹ ਕਿਸੇ ਕਿਸਮ ਦਾ ਜਿਹੜਾ ਆਪਣੇ ਅਕਸ ਨੂੰ ਟਾ ਨਾ ਲੱਗੇ ਆਪਦਾ ਸਾਫ਼ ਕੰਮ ਕਰਨਾ ਚਾਹੀਦਾ ਸਾਰਿਆਂ ਨੂੰ